ਮੇਰਾ ਮਨ ਤਨ ਸੀਤਲ ਹੋਏ। ਸਦਾ ਨਮਸਕਾਰ ਨਾਨਕ ਤਿਸ ਜਨ ਕੋ, ਸਦਾ ਨਮਸਕਾਰ ਨਾਨਕ ਤਿਸ ਜਨ।
ਸਦਾ ਨਮਸਕਾਰ ਨਾਨਕ ਤਿਸ ਜਨ ਕੋ। ਸਦਾ ਨਮਸਕਾਰ ਨਾਨਕ ਤਿਸ ਜਨ ਕੋ।
ਸਦਾ ਨਮਸਕਾਰ ਨਾਨਕ ਤਿਸ ਜਨ, ਸਦਾ ਨਮਸਕਾਰ ਨਾਨਕ ਤਿਸ ਜਨ।
ਸਦਾ ਨਮਸਕਾਰ ਨਾਨਕ ਤਿਸ ਜਨ ਕੋ। ਸਦਾ ਨਮਸਕਾਰ ਨਾਨਕ ਤਿਸ ਜਨ ਕੋ।
ਨਾਨਕ ਤਿਸ ਜਨ ਕੋ ਸਦਾ ਨਮ, ਨਾਨਕ ਤਿਸ ਜਨ ਕੋ ਸਦਾ ਨਮਸਕਾਰ।
ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ।
ਸਦਾ ਨਮਸਕਾਰ ਵਾਹਿਗੁਰੂ, ਸਦਾ ਨਮ, ਸਦਾ ਨਮਸਕਾਰ, ਸਦਾ ਨਮਸਕਾਰ।
ਸਦਾ ਨਮਸਕਾਰ, ਸਦਾ ਨਮਸਕਾਰ, ਸਦਾ ਨਮਸਕਾਰ, ਸਦਾ ਨਮਸਕਾਰ।
ਸਦਾ ਨਮਸਕਾਰ ਨਾਨਕ ਤਿਸ ਜਨ, ਸਦਾ ਨਮਸਕਾਰ ਨਾਨਕ ਤਿਸ ਜਨ ਕੋ।
ਸਦਾ ਨਮਸਕਾਰ ਨਾਨਕ ਤਿਸ ਜਨ ਕੋ।
ਗੁਰੂ ਸਦਾ ਨਮਸਕਾਰ।
ਸਦਾ ਨਮਸਕਾਰ ਨਾਨਕ ਤਿਸ ਜਨ ਕੋ।
ਵਾਹ ਜੀ ਵਾਹ। ਜੋ ਜਾਣੈ ਤੇ ਸਦਾ ਸੁਖ ਹੋਏ, ਆਪ ਮਿਲਾਏ ਲਏ ਪ੍ਰਭ ਸੋਏ। ਓ ਧਨਵੰਤ ਕੁਲਵੰਤ ਪਤਵੰਤ, ਜੀਵਨ ਮੁਕਤ ਜਿਸ ਹਿਰਦੈ ਭਗਵੰਤ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਣ ਕਾਇ ਸੁਆਉ, ਜਨ ਕੈ ਸੰਗ ਚਿਤ ਆਵੇ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਆਪ ਮੁਕਤ ਮੁਕਤ ਕਰੈ ਸੰਸਾਰ। ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਧੰਨ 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 ਜਨ ਆਇਆ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਸਤਿਗੁਰ ਜੀ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜਿੰਨੀ ਵੀ ਸੰਗਤ ਸਰਵਰੇ ਕਾਇਨਾਤ ਵਾਲੀਆ ਦੋ ਜਹਾਨ ਸਮੁੱਚੀ ਮਨੁੱਖਤਾ ਦੇ ਅਵਤਾਰ ਜੁਗੋ ਜੁਗ ਅਟਲ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਸੁਭਾਏਮਾਨ ਜੁੜ ਬੈਠੀ ਗੁਰੂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਬਖਸ਼ੀ ਹੋਈ ਫਤਿਹ ਦੁਹਰਾਓ, ਫਤਿਹ ਬੁਲਾਓ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਕੀ ਫਤਿਹ।
ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਅਨਿੰਨ ਸ਼ਰਧਾਲੂ ਸੰਤ ਸਿਪਾਹੀ ਸੂਰਬੀਰ ਯੋਧੇ ਮਿਸਲਾਂ ਦੇ ਜਰਨੈਲ ਅਨੋਖੇ ਅਮਰ ਸ਼ਹੀਦ ਸਿਰ ਲੱਥ ਯੋਧੇ, ਕਹਿਣ ਤੋਂ ਭਾਵ Baba deep Singh ji, ਉਹਨਾਂ ਦਾ ਅੱਜ ਜਨਮ ਦਿਹਾੜਾ ਹੈ। ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਅੰਮ੍ਰਿਤ ਵੇਲੇ ਤੋਂ ਗੁਰੂ ਕੀ ਬਾਣੀ ਦੇ ਜਾਪ, ਉਹਨਾਂ ਦੇ ਜਨਮ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦਿਆਂ Kirtan ਦੀਵਾਨ ਸਜੇ ਹੋਏ ਹਨ। ਥੋੜੇ ਮਿੰਟ ਹਨ ਆਪਣੇ ਕੋਲ, ਥੋੜਾ ਸਮਾਂ ਆਪਾਂ ਸਾਰਿਆਂ ਨੇ ਰਲ ਮਿਲ ਕੇ ਗੁਰੂ ਕਾ ਜਸ ਕਰਕੇ ਤੇ ਸੁਣ ਕੇ ਬਾਬਾ ਜੀ ਦੇ ਜੀਵਨ ਦੀਆਂ ਵਿਚਾਰਾਂ ਦੀ ਸਾਂਝ ਆਪ ਜੀ ਨਾਲ ਪਾਉਣੀ ਹੈ। Baba deep Singh ji ਦਾ ਜਨਮ ਕਿੱਥੇ ਹੋਇਆ? ਪਿੰਡ ਪਹੂਵਿੰਡ, ਜ਼ਿਲ੍ਹਾ ਅੰਮ੍ਰਿਤਸਰ। ਪਿੰਡ ਪਹੂਵਿੰਡ ਅੰਮ੍ਰਿਤਸਰ ਦੇ ਵਿੱਚ ਪੈਂਦਾ ਹੈ। ਜਿਵੇਂ ਆਪਾਂ ਕਹਿ ਲਈਏ ਆਪਣੇ ਨੇੜੇ, ਆਪਾਂ ਭੇ ਵਿੱਚ ਹੀ ਪੈ ਜਾਂਦੇ ਹਾਂ ਨੇੜੇ, ਇਸ ਤਰ੍ਹਾਂ ਇਹ ਪਿੰਡ ਜਿਹੜੇ ਨੇੜੇ ਨੇੜੇ ਅੰਮ੍ਰਿਤਸਰ ਦੇ ਅੰਮ੍ਰਿਤਸਰ ਦੇ ਵਿੱਚ ਹੀ ਪੈਂਦੇ ਹੁੰਦੇ ਨੇ। ਸ਼ੰਕੇ ਵਾਲੇ ਨੂੰ ਤਾਂ ਬਹਾਨਾ ਚਾਹੀਦਾ, ਉਹ ਕਹਿੰਦੇ ਅੰਮ੍ਰਿਤਸਰ ਦੇ ਵਿੱਚ ਕਿੱਥੇ ਪੈਂਦਾ ਹੈ, ਬਾਬਾ ਜੀ ਕਹਿੰਦੇ ਪਏ। ਇਹ ਤਾਂ ਮੱਤ ਹੈ ਨਾ, ਜਦੋਂ ਮੱਤ ਫਿਰ ਜੇ ਨਾ ਫਿਰ ਬੰਦੇ ਨੂੰ ਨੁਕਤਾ ਚੀਨੀ ਸ਼ੁਰੂ ਹੋ ਜਾਂਦੀ। ਸਮਝ ਲਓ ਗੁਰੂ ਉਹਦੀ ਮੱਤ ਮਾਰ ਰਿਹਾ, ਚੰਗੇ ਦਿਨ ਨਹੀਂ ਆਉਣ ਵਾਲੇ ਹੁੰਦੇ ਹੁਣ। ਇਸ ਕਰਕੇ ਸੋ ਸਾਧ ਸੰਗਤ ਜੀ, Baba deep Singh ji ਦਾ ਪਿੰਡ ਹੈ ਪਹੂਵਿੰਡ। ਪਿਤਾ ਹੈ ਭਗਤਾ ਜੀ, ਭਾਈ ਭਗਤਾ, ਨਾਂ ਦੇ ਭਗਤਾ ਨਹੀਂ, ਜੀਵਨ ਪੜ੍ਹੋਗੇ ਆਪੇ ਪਤਾ ਲੱਗ ਜਾਏਗਾ ਤੁਹਾਨੂੰ। ਭਗਤ ਵੀ ਸੀ ਗੁਰੂ ਮਹਾਰਾਜ ਦੇ ਘਰ ਦੇ, ਬਾਣੀ ਨਾਲ ਰੰਗਿਆ ਹੋਇਆ ਜੀਵਨ ਸੀ, ਤੇ ਉਹਨਾਂ ਦੇ ਘਰ ਹੀ ਐਸੇ ਪੁੱਤਰ ਆ ਸਕਦੇ ਨੇ।
ਆਪਾਂ ਕਮਾਈਆਂ ਕਿੰਨੀਆਂ ਕੁ ਨਾਮ ਦੀਆਂ ਬੰਦਗੀ ਦੀਆਂ ਕੀਤੀਆਂ, ਉਹਨਾਂ ਕੋ ਅਸਰ ਹੈ। ਉਹਨਾਂ ਨੇ ਜਿੰਨੀਆਂ ਕੀਤੀਆਂ ਉਹਨਾਂ ਤੇ ਉਹਨਾਂ ਅਸਰ ਹੋ ਗਿਆ। ਇਹ ਤਾਂ ਵੀ ਜਿੰਨਾ ਕੋਈ ਕਰੇ ਉਨਾ ਹੀ ਮਹਾਰਾਜ ਦੀ KIRPA ਵਰਤ ਜਾਂਦੀ ਹੈ। ਭਾਈ ਭਗਤਾ ਦਾ ਜਿਹੜਾ ਜੀਵਨ ਸੀ ਗੁਰੂ ਅਨੁਸਾਰੀ ਜੀਵਨ ਸੀ, ਗੁਰਮੁਖ। ਆਪਾਂ ਕਹਿੰਦੇ ਭਾਈਚਾਰਾ ਰੁੱਠ ਜਾਏਗਾ, ਉਹ ਨਹੀਂ ਸੀ ਉਵੇਂ ਦੇ। ਉਹ ਗੁਰੂ ਮਹਾਰਾਜ ਦੇ ਬਚਨ ਨੂੰ ਮੁੱਖ ਲੈ ਕੇ ਚੱਲਣ ਵਾਲੇ ਸੀ। ਜੋ ਮਰਜ਼ੀ ਕੋਈ ਕਹਿੰਦਾ ਰਵੇ, ਵੈਸੇ ਚੱਲਿਆ ਹੀ ਗੁਰੂ ਦੇ ਮਾਰਗ ਤੇ ਤਾਂ ਜਾਂਦਾ, ਐਂ ਕਹਿ ਦੇਗਾ, ਢਿਮਕਾ ਕਹਿ ਦੇਗਾ, ਕਹੀ ਜਾਵੇ। ਜਿਨ੍ਹਾਂ ਨੇ ਗੁਰੂ ਦੇ ਮਾਰਗ ਤੇ ਚੱਲਣਾ ਫਿਰ ਬਈ ਇਹ ਗੱਲਾਂ ਸਾਰੀਆਂ ਨਜ਼ਰਅੰਦਾਜ਼ ਕਰ ਦਿੰਦੇ ਨੇ। ਭਾਈ ਭਗਤਾ ਉਹ ਸੀ ਗੁਰੂ ਅਨੁਸਾਰੀ ਜੀਵਨ ਬਤੀਤ ਕਰਨ ਵਾਲਾ। ਇੱਥੇ ਹੀ ਬਸ ਨਹੀਂ, ਉਹਨਾਂ ਦੀ ਧਰਮ ਪਤਨੀ Baba deep Singh ji ਦੀ ਮਾਤਾ, ਸਤਿਕਾਰਯੋਗ ਨੇ ਮਾਤਾ ਪਿਤਾ। ਅਸੀਂ ਨਹੀਂ ਕਹਿੰਦੇ, ਬਾਣੀ ਕਹਿੰਦੀ ਹੈ। ਤਿਨ ਧੰਨ ਜਣੇਦੀ ਮਾਉ ਆਏ ਸਫਲ ਸੇ। Gurbani ਮੋਹਰ ਲੱਗਦੀ ਉਹ ਜਨਾਂ ਦੀ, ਉਹ ਸੇਵਕਾਂ ਦੀ, ਉਹ ਗੁਰਸਿੱਖਾਂ ਦੀ, ਉਹ ਭਗਤਾਂ ਦੀ ਮਾਂ ਧੰਨ ਹੈ, ਜਿਨ੍ਹਾਂ ਦੀ ਕੁੱਖ ਤੋਂ ਐਸੇ ਸੂਰਮੇ, ਯੋਧੇ, ਸੰਤ ਸਿਪਾਹੀ, ਬੰਦਗੀ ਵਾਲੇ, ਰੂਹਾਨੀਅਤ ਵਾਲੇ ਉਹ ਦੁਨੀਆ ਤੇ ਆਏ। ਆਪ ਤਾਂ ਤਰੇ ਉਹਨਾਂ ਨੇ ਪਤਾ ਨਹੀਂ ਕਿੰਨਿਆਂ ਵਾਸਤੇ ਆਪਣਾ ਜੀਵਨ ਜਿਹੜਾ ਤਾਰਨ ਯੋਗ ਬਣਾਤਾ, ਦੂਜਿਆਂ ਦਾ ਵੀ ਆਪ ਤਾਂ ਤਾਰਨ ਯੋਗ ਹੈ ਹੀ ਸੀ ਉਹ। ਇਸ ਕਰਕੇ ਸੋ ਸਾਧ ਸੰਗਤ ਜੀ, ਮਾਤਾ ਜਿਉਣੀ ਧੰਨ ਹੈ, ਸਿਰ ਝੁਕਦਾ ਉਹਨਾਂ ਦੇ ਚਰਨਾਂ ਤੇ। ਕੋਈ ਗੁਰਸਿੱਖ ਬੱਚਾ ਹੋਵੇ, ਬਾਣੀ ਨਾਲ ਜੁੜਿਆ ਹੋਵੇ, ਉਹਦੇ ਮਾਂ ਪਿਓ ਦੇ ਸਿਰ ਅੱਗੇ ਸਿਰ ਝੁਕਦਾ। ਸਾਧ ਸੰਗਤ ਜੀ, ਕੈਸੀ ਪਰਵਰਿਸ਼ ਦਿੱਤੀ, ਸਿੱਖੀ ਨਾਲ ਜੋੜੇ ਨੇ ਬੱਚੇ। ਪਰ ਉਹ ਤਾਂ Baba deep Singh ji ਦੇ ਮਾਤਾ ਪਿਤਾ ਨੇ, ਉਹਨਾਂ ਅੱਗੇ ਸਿਰ ਝੁਕਦਾ ਹੈ। ਧੰਨ ਨੇ ਐਸੇ ਮਾਤਾ ਪਿਤਾ, ਧੰਨ ਭਗਤਾ ਜੀ, ਧੰਨ ਭਾਈ ਭਗਤਾ ਜੀ ਪਿਤਾ, ਧੰਨ ਮਾਤਾ ਜਿਉਣੀ। ਸੋਲਾਂ ਸੌ ਬਿਆਸੀ, ਜੇ ਗੂਗਲ ਤੇ ਸਰਚ ਮਾਰਾਂਗੇ ਛੱਬੀ ਜਨਵਰੀ ਆਉਂਦਾ। ਗੂਗਲ ਸਹੀ ਹੈ, ਕਿਉਂ ਛੱਬੀ ਜਨਵਰੀ ਉਦੋਂ ਸੀ, ਅੱਜ ਨਹੀਂ। ਅੱਜ ਤਾਂ ਹੁਣ ਸਤਾਈ ਜਨਵਰੀ ਹੈ ਨਾ। ਫਿਰ ਇਹਦਾ ਜੇ ਸ਼ੰਕਾ ਨਿਵਰਤ ਕਰਨਾ ਹੋਵੇ, ਇਹਨੂੰ ਤਾਂ ਕਹਿੰਦੇ ਨੇ ਵਿਦਵਤ, ਵਿਦਵਤਾ। ਵਿਚਾਰ ਕਿਵੇਂ ਲਵਾਂਗੇ ਫਿਰ? ਫਿਰ ਦੇਸੀ ਮਹੀਨੇ ਦੀ ਤਰੀਕ ਵੇਖਾਂਗੇ। ਉਦੋਂ ਦੇਸੀ ਮਹੀਨੇ ਦੀ ਤਰੀਕ ਕਿਹੜੀ ਸੀ ਜੀ ਜਦੋਂ Baba deep Singh ji ਦਾ ਆਗਮਨ ਹੋਇਆ? ਉਦੋਂ ਸੀ ਚੌਦਾਂ ਮਾਘ। ਅੱਜ ਵੇਖ ਲਿਓ ਜਾ ਕੇ ਗਿਣ ਕੇ ਕਿੰਨੇ ਮਾਘ ਹੈ।
ਗੁਰੂ ਕਾ ਇਤਿਹਾਸ ਦੇਸੀ ਤਰੀਕਾ ਨਾਲ ਲਿਖਿਆ ਗਿਆ ਹੈ। ਇਸ ਕਰਕੇ ਸੋ ਸਾਧ ਸੰਗਤ ਜੀ ਚੌਦਾਂ ਮਾਘ ਸੋਲਾਂ ਸੌ ਬਿਆਸੀ ਅੰਮ੍ਰਿਤ ਛਕਣ, ਜਿਹੜਾ ਅੰਮ੍ਰਿਤ ਸੰਚਾਰ ਹੋਇਆ ਪਹਿਲੀ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਛਕਾਇਆ ਸੋਲਾਂ ਸੌ ਨੜਿਨਵੇਂ। ਭਾਵੇਂ ਬਾਅਦ ਵਿੱਚ ਆ ਕੇ ਛਕਿਆ ਉਹਨਾਂ ਨੇ, ਸਤਾਰਾਂ ਸੌ ਸੰਨ ਦੇ ਲਗਭਗ ਦੱਸਦੇ ਨੇ ਆਏ ਸੀ। ਸਤਾਰਾਂ ਤੇ ਸਤਾਰਾਂ ਕੁ ਸਾਲ ਦੀ ਉਮਰ ਸੀ ਉਦੋਂ ਬਾਬਾ ਦੀਪ ਸਿੰਘ ਦੀ। ਇਸ ਕਰਕੇ ਅੱਜ ਉਹਨਾਂ ਦਾ ਦਿਨ ਹੈ ਬਾਬਾ ਦੀਪ ਸਿੰਘ ਦਾ। ਸ਼ੁਰੂਆਤ ਤਾਂ ਇੱਥੋਂ ਹੀ ਹੋਣੀ, ਉਹਨਾਂ ਦਾ ਪਿੰਡ, ਉਹਨਾਂ ਦੇ ਮਾਤਾ ਪਿਤਾ। ਮਾਂ ਰੋਜ਼ ਅੰਮ੍ਰਿਤ ਵੇਲੇ ਉੱਠਦੀ ਹੈ, ਬੱਚਾ ਵੀ ਦੇਖਦਾ ਹੈ। ਬੱਚਿਆਂ ਨੂੰ ਜਾਗ ਤਾਂ ਆ ਹੀ ਜਾਂਦੀ ਜਦੋਂ ਮਾਂ ਪਿਓ ਉੱਠਦੇ ਹੋਣ ਸਵੇਰੇ, ਤੇ ਪਤਾ ਵੀ ਹੁੰਦਾ ਹੈ, ਦੂਜੇ ਕੰਮ ਦਾ ਵੀ ਪਤਾ ਹੁੰਦਾ ਜਿਹੜਾ ਖੜਕਦੀ ਗਲਾਸ। ਅਸਰ ਤਾਂ ਬਈ ਉਵੇਂ ਦਾ ਹੀ ਹੋਣਾ, ਇਹਦਾ ਵੀ ਕਿੰਤੂ ਬਣ ਸਕਦਾ ਗੱਲ ਦਾ। ਰਿਕਾਰਡ ਹੈ ਜੀ, ਸੁਣਾ ਦਿਓ ਜਿਹਨੂੰ ਮਰਜ਼ੀ। ਇਸ ਕਰਕੇ ਸੋ ਸਾਧ ਸੰਗਤ ਜੀ, ਜਿਵੇਂ ਦੀ ਸੰਗਤ ਮਿਲੇਗੀ ਉਵੇਂ ਦੀ ਰੰਗਤ ਚੜ੍ਹੇਗੀ ਜ਼ਰੂਰ, ਭਾਵੇਂ ਕੁਛ ਗੁਣਾਂ ਦੀ ਆਵੇ, ਭਾਵੇਂ ਉਹ ਥੋੜਾ ਸਮਾਂ ਪਾ ਕੇ ਆਵੇ, ਉਹ ਸੰਗਤ ਨੇ ਆਪਣਾ ਰੰਗ ਵਿਖਾਉਣਾ ਹੀ ਹੈ। ਜੈਸੀ ਸੰਗਤ ਵੈਸੀ ਰੰਗਤ। ਮਾਂ ਪਿਓ ਕਿਉਂ ਰੋਕਦੇ ਨੇ ਬੱਚਿਆਂ ਨੂੰ ਮਾੜੀ ਸੰਗਤ ਤੋਂ? ਇਸੇ ਕਰਕੇ ਰੋਕਦੇ ਨੇ, ਉਹਨਾਂ ਦਾ ਫਿਊਚਰ, ਉਹਨਾਂ ਦਾ ਜੀਵਨ ਬਰਬਾਦ ਨਾ ਹੋ ਜਾਏ। ਬਾਣੀ ਨੇ ਵੀ ਕਿਹਾ, ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜੋ ਬੇਰ, ਉਹ ਝੂਲੇ ਉਹ ਚੀਰੀਐ ਸਾਕਤ ਸੰਗ ਨਾ ਹੇਰ। ਫੋਰ ਐਗਜ਼ਾਮਪਲ ਦੇ ਕੇ ਸਮਝਾਇਆ, ਕਹਿੰਦੇ ਬੇਰੀ ਦੀ ਸੰਗਤ ਕਰ ਲਈ ਕੇਲੇ ਦੇ ਬੂਟੇ ਨੇ, ਉਹਦੇ ਜੜ੍ਹਾਂ ਉੱਥੇ ਕੋਲ ਉੱਗ ਗਿਆ। ਜਦੋਂ ਹਵਾ ਚੱਲਦੀ ਹੈ ਬੇਰੀ ਦੇ ਕੇਲੇ ਦੇ ਪੱਤਰ ਹਿੱਲਦੇ ਨੇ, ਵੱਡੇ ਵੱਡੇ ਹੁੰਦੇ ਨੇ, ਤੇ ਬੇਰੀ ਬੇਰੀ ਨੂੰ ਟੱਚ ਕਰਦੇ ਨੇ। ਜਿਹਦੇ ਨਾਲ ਰਹਿਣਾ ਉਹਦੇ ਨਾਲ ਟੱਚ ਤੇ ਹੋਣਾ ਹੀ ਨਾ ਆਪਾਂ। ਹੁਣ ਚੰਗਾ ਹੈ ਮਾੜਾ ਤੇ ਅਸਰ ਵੀ ਹੋਣਾ। ਉਹ ਕੰਡੇ ਵੱਜਦੇ ਨੇ ਤੇ ਚੀਰ ਦਿੰਦੇ ਨੇ ਪੱਤਰਾਂ ਨੂੰ। ਉਹ ਝੂਲਾ ਉਹ ਚੀਰੀ ਹੈ, ਸਾਕਤ ਸੰਗ ਨਾ ਆਏ। ਮਾੜੇ ਬੰਦੇ ਜਿਹੜੇ ਨਸ਼ੇ ਕਰਨ ਵਾਲੇ, ਮਾੜਾ ਬੋਲਣ ਵਾਲੇ, ਤੁਹਾਡੇ ਬੱਚੇ ਗਾਲਾਂ ਕੱਢਦੇ ਨਹੀਂ, ਕੱਢਣ ਕਿਵੇਂ ਲੱਗ ਗਏ? ਉਹਨਾਂ ਨੂੰ ਸੰਗਤ ਮਿਲ ਰਹੀ ਹੈ, ਕੋਈ ਨਾ ਕੋਈ ਕੱਢ ਰਿਹਾ, ਉਹ ਆ ਰਹੇ ਨਹੀਂ ਗੁਣ। ਆਪਾਂ ਕਹਿੰਦੇ ਕੋਈ ਨਹੀਂ, ਹੋਈ ਸਾਡੇ ਨਹੀਂ ਛਕਦੇ ਬਈ, ਉਹ ਨਹੀਂ ਛਕਦੇ, ਛਕਣ ਲੱਗ ਸਕਦੇ ਨੇ, ਕਿਉਂਕਿ ਸੰਗਤ ਦਾ ਤਾਂ ਅਸਰ ਹੁੰਦਾ ਹੈ। ਇਹ ਨਾ ਮਤ ਭੁਲੇਖੇ 'ਚ ਕੋਈ ਰਹਿ ਜੇ ਕੋਈ, ਇਹ ਸੰਗਤ ਆਪਣਾ ਰੰਗ ਜ਼ਰੂਰ ਵਿਖਾਉਂਦੀ ਹੁੰਦੀ ਹੈ। ਇਸ ਕਰਕੇ ਬਾਣੀ ਕਹਿੰਦੀ।